Audio Jungle.
ਬਾਬਾ ਲਾਲ ਦਿਆਲ ਦੀ ਕਿਰਪਾ ਵਾ ਸਾਰੇ ਭਗਤ ਜਨਾਂ ਤੇ। ਅੱਜ ਬਾਬਾ ਲਾਲ ਦਿਆਲ ਜੀ ਖੁਦ ਆਪ ਆ ਕੇ ਸਾਰੇ ਭਗਤਾਂ ਨੂੰ ਆਸ਼ੀਰਵਾਦ ਦੇ ਰਹੇ ਆ। ਸਾਰਾ ਲੁਧਿਆਣਾ ਅੱਜ ਇਸ ਸ਼ੋਭਾ ਯਾਤਰਾ ਦੇ ਵਿੱਚ ਮਹਾਰਾਜ ਦਾ ਆਸ਼ੀਰਵਾਦ ਲੈਣ ਲਈ ਆਇਆ ਹੋਇਆ ਵਾ। ਅੱਜ ਸਾਰੇ ਲੋਕ ਖੁਸ਼ ਨੇ, ਬਾਬੇ ਦੇ ਰੰਗ ਦੇ ਵਿੱਚ ਰੰਗੇ ਆ।
ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਆ ਵੀ ਆਓ, ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਲੁਧਿਆਣੇ ਨੂੰ ਤੇ ਆਪਣੇ ਇਲਾਕੇ ਨੂੰ ਖੁਸ਼ਹਾਲੀ ਲਿਆਓ ਆਪਣੇ ਇਲਾਕੇ 'ਚ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਦਲਜੀਤ ਸੂਦ। ਅਸੀਂ ਨੌਜਵਾਨ ਸਭਾ ਵੱਲੋਂ ਇੱਥੇ ਗਊਸ਼ਾਲਾ ਰੋਡ ਤੇ ਇੱਕ ਭੰਡਾਰਾ ਲਾਇਆ ਹੋਇਆ ਹੈ, ਜਿਹੜਾ ਕਿ ਬਾਬਾ ਲਾਲ ਦਿਆਲ ਜੀ ਦੀ ਸਭਾ ਵੱਲੋਂ ਬੜਾ ਹੀ ਅਸੀਂ ਵੱਧ ਚੜ੍ਹ ਕੇ ਉਹਨਾਂ ਦਾ ਸਵਾਗਤ ਕਰ ਰਹੇ ਹਾਂ ਤੇ ਉਹਨਾਂ ਦੇ ਜੀ ਆਇਆਂ ਆਖਦੇ ਹਾਂ।
ਇੱਥੇ ਲੰਗਰ ਅੱਗੇ ਵੀ ਲਾਉਣੇ ਜੀ ਤੁਸੀਂ?
ਹਾਂ, ਅੱਗੇ ਵੀ ਲਗਾਤਾਰ ਲੰਗਰ ਲਾਉਂਦੇ ਆ ਰਹੇ ਹਾਂ ਅਸੀਂ।
ਕੋਈ ਵੀ ਯਾਨੀ ਸ਼ੋਭਾ ਯਾਤਰਾ?
ਤਾਂ ਕੋਈ ਯਾਤਰਾ ਵੀ ਕਿਸੇ ਵੀ ਧਾਰਮਿਕ ਸੰਸਥਾ ਦੀ ਨਿਕਲਦੀ ਹੈ ਤਾਂ ਅਸੀਂ ਇੱਥੇ ਸ਼ੋਭਾ ਯਾਤਰਾ, ਕੋਈ ਵੀ ਨਗਰ ਕੀਰਤਨ ਹੋਵੇ, ਅਸੀਂ ਉਹਦਾ ਸਵਾਗਤ ਕਰਦੇ ਹਾਂ।
ਜਿਹੜੀ ਇਹ ਯਾਤਰਾ ਨਿਕਲੀ, ਪਹਿਲੀ ਵਾਰੀ ਨਿਕਲ ਰਹੀ ਹੈ ਜੀ ਇਹ?
ਇਸ ਰੋਡ ਤੋਂ ਪਹਿਲੀ ਵਾਰੀ, ਗਊਸ਼ਾਲਾ ਰੋਡ ਤੋਂ ਪਹਿਲੀ ਵਾਰੀ ਨਿਕਲ ਰਹੀ ਹੈ, ਅੱਗੇ ਚੌੜੇ ਬਾਜ਼ਾਰ ਤੋਂ ਨਿਕਲਦੀ ਹੈ। ਹਾਂਜੀ।
ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੁਧਿਆਣਾ ਵਾਸੀ ਬਹੁਤ ਬਹੁਤ ਮਤਲਬ ਇਹਨਾਂ ਦਾ ਧੰਨਵਾਦ ਕਰਦੇ ਆ ਵੀ ਵਧੀਆ ਇਹਨਾਂ ਨੇ ਆ ਕੇ ਇੱਥੇ ਰੌਣਕ ਲਾਈ ਹੈ ਔਰ ਆਸ਼ੀਰਵਾਦ ਦਿੱਤਾ।
ਅੱਜ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਵਧਾਈ ਦਿੰਦਾ ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਉਹਨਾਂ ਦਾ ਸੁਭਾਗਿਆ ਸਮਝਦਾ ਕਿ ਬਾਬਾ ਲਾਲ ਜੀ ਧਿਆਨਪੁਰ ਤੋਂ ਇੱਥੇ ਆਏ ਨੇ ਆਪਣਾ ਆਸ਼ੀਰਵਾਦ ਦੇਣ ਵਾਸਤੇ ਲੁਧਿਆਣਾ ਵਾਸੀਆਂ ਨੂੰ। ਅੱਜ ਉਹਨਾਂ ਦੀ ਸ਼ੋਭਾ ਯਾਤਰਾ ਵੀ ਇੱਥੋਂ ਨਿਕਲ ਰਹੀ ਹੈ, ਜਿਹੜੀ ਗਊਸ਼ਾਲਾ ਰੋਡ ਤੋਂ ਚੱਲ ਕੇ ਨਿਊ ਹਰਗੋਬਿੰਦ ਨਗਰ ਤੋਂ ਹਰਗੋਬਿੰਦ ਮਾਰਗ ਤੇ ਚੱਲੇਗੀ। ਮੈਂ ਸਾਰੇ ਹੀ ਲੁਧਿਆਣਾ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਔਰ ਮੈਂ ਸਾਰਿਆਂ ਨੂੰ ਆਹਵਾਨ ਵੀ ਕਰਦਾ ਕਿ ਸਾਰੇ ਇੱਥੇ ਆਓ, ਸਾਰੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਦੀ ਬਹੁਤ ਹੀ ਕਿਰਪਾ, ਜਿਨ੍ਹਾਂ ਦੇ ਘਰ ਤੁਸੀਂ ਵੀ ਸੁਣਿਆ ਹੋਣਾ, ਸਾਰੇ ਜਾਣਦੇ ਹੋਣਗੇ, ਜਿਨ੍ਹਾਂ ਦੀ ਔਲਾਦ ਨਹੀਂ ਹੈ, ਇਹਨਾਂ ਦੇ ਉੱਥੇ ਦਰਸ਼ਨ ਕਰੋ ਜਾ ਕੇ ਧਿਆਨਪੁਰ।
100% ਮੈਂ ਸਮਝਦਾ ਵੀ 100% ਤੁਹਾਨੂੰ ਔਲਾਦ ਦੀ ਪ੍ਰਾਪਤੀ ਵੀ ਹੁੰਦੀ ਹੈ। ਇਹ ਮਹਾਰਾਜ ਦਾ ਉੱਥੇ ਆਸ਼ੀਰਵਾਦ ਹੈ, ਉੱਥੇ ਇਹਨਾਂ ਦਾ ਸਾਰਾ ਬੜੀ ਕਿਰਪਾ ਹੈ। ਇਸ ਕਰਕੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਫਿਰ ਅੱਜ ਤੋਂ ਵਧਾਈ ਦਿੰਦਾ ਤਾਂ ਕਿ ਸਾਰੇ ਇਹ ਸ਼ੋਭਾ ਯਾਤਰਾ ਦੀ ਸ਼ਾਨ ਵਧਾਓ। ਜੈ ਹਿੰਦ, ਜੈ ਭਾਰਤ।
ਦੇਖੋ, ਅੱਜ ਬੜਾ ਸੁਭਾਗਿਆਸ਼ਾਲੀ ਹੈਗੇ ਆ ਸਾਰੇ ਅੱਜ ਲੁਧਿਆਣੇ ਦੀ ਸੰਗਤ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਇੱਥੇ ਸਾਡੇ ਮਹਾਰਾਜ ਜੀ ਜਿਹੜੇ ਬਾਬਾ ਲਾਲ ਦਿਆਲ ਜੀ ਮਹੰਤ ਸੁੰਦਰ ਦਾਸ ਜੀ ਮਹਾਰਾਜ ਜੀ ਹੈਗੇ ਆ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਅੱਜ ਸਾਰਾ ਸ਼ਹਿਰ ਇੱਥੇ ਲੁਧਿਆਣੇ ਇਕੱਠੇ ਹੋਏ ਹੋਏ ਆ। ਅੱਜ ਦੀ ਇਸ ਸਾਲ ਦੀ ਜਿਹੜੀ ਯਾਤਰਾ ਹੈਗੀ ਹੈ, ਇਹ ਪ੍ਰਾਚੀਨ ਗਊਸ਼ਾਲਾ ਤੋਂ ਹੁੰਦੇ ਹੋਏ 3 ਨੰਬਰ ਡਿਵੀਜ਼ਨ ਔਰ ਥਾਨ ਸਿੰਘ ਚੌਂਕ ਤੋਂ ਹੁੰਦੇ ਹੋਏ ਜਿਹੜਾ ਸ਼ਿਵਾਜੀ ਨਗਰ ਦੇ ਵਿੱਚ ਬਾਬਾ ਲਾਲ ਦਿਆਲ ਜੀ ਦਾ ਮੰਦਿਰ ਹੈਗਾ, ਉੱਥੇ ਸਮਾਪਨ ਹੋਣਾ ਅੱਜ ਰਾਤ ਨੂੰ। ਔਰ ਇਸ ਯਾਤਰਾ ਦੇ ਵਿੱਚ ਤੁਸੀਂ ਦੇਖ ਰਹੇ ਹੋ ਲੋਕਾਂ ਦੇ ਸੰਗਤ ਦੇ ਵਿੱਚ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਉਸ ਜਿਹੜੀ ਗੱਦੀ ਹੈ ਉਸ ਬਾਬਾ ਧਿਆਨਪੁਰ ਜੀ ਦੀ, ਜਿਹੜੀ ਬਾਬਾ ਲਾਲ ਜੀ ਦੇ ਮਹਾਰਾਜ ਜੀ ਦੇ ਪ੍ਰਤੀ ਜਿਹੜੀ ਸ਼ਰਧਾ ਹੈ ਸੰਗਤ ਦੀ, ਉਹ ਬੜੀ ਅਟੂਟ ਹੈ, ਬੜੀ ਸ਼ਰਧਾ ਹੈ, ਉਹਨਾਂ ਦੇ ਬਹੁਤ ਵਿਸ਼ਵਾਸ ਹੈ। ਸੋ ਅੱਜ ਵੀ ਅਸੀਂ ਸੁਭਾਗਿਆਸ਼ਾਲੀ ਹਾਂ, ਮੈਂ ਡਾਕਟਰ ਵਰਮਾ ਜੀ, ਅਸੀਂ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ ਹਾਂ ਔਰ ਆਸ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ ਇਸ ਸੰਗਤ ਦੇ ਨਾਲ ਨਾਲ ਲੁਧਿਆਣਾ ਸ਼ਹਿਰ ਦੇ ਹਰ ਉਸ ਲੁਧਿਆਣਾ ਵਾਸੀਆਂ ਨੂੰ ਵੀ ਮਿਲੇ ਜਿਹੜੇ ਅੱਜ ਕਿਸੇ ਕਾਰਨਵਸ਼ ਇਸ ਯਾਤਰਾ ਦੇ ਵਿੱਚ ਨਹੀਂ ਆ ਸਕੇ, ਉਹਨਾਂ ਦਾ ਵੀ ਤੱਕ ਵੀ ਆਸ਼ੀਰਵਾਦ ਪਹੁੰਚੇ। ਇਸ ਯਾਤਰਾ ਦਾ ਜਿਹੜਾ ਮੇਨ ਮਕਸਦ ਹੈ ਉਹ ਇਹੀ ਹੈ।
ਸਾਨੂੰ ਬਹੁਤ ਖੁਸ਼ੀ ਹੈ। ਐਕਚੁਅਲ ਦੇ ਵਿੱਚ ਅੱਜ ਤੋਂ ਇਲਾਵਾ 36 ਕੇ 37 ਸਾਲ ਪਹਿਲਾਂ ਮੈਨੂੰ ਮੇਰੀ ਮਾਤਾ ਜੀ ਨੇ ਇਹਨਾਂ ਤੋਂ ਹੀ ਲਿੱਤਾ ਸੀਗਾ ਔਰ ਅਸੀਂ ਆਪਣੇ ਬੱਚੇ ਵੀ ਇਹਨਾਂ ਤੋਂ ਲਿੱਤੇ ਹੈ। ਜਿਹੜੀ ਕੋਖ ਹੈ ਹਰੀ, ਇਹ ਸਾਡੇ ਬਾਬਾ ਜੀ ਕਰਦੇ, ਇਹਨਾਂ 'ਚ ਜਿਹੜੀ ਤਾਕਤ ਹੈ ਕੋਖ ਹਰੀ ਕਰਨ ਵਾਲੀ, ਉਹ ਕਿਸੇ 'ਚ ਨਹੀਂ ਹੈ।
ਯਾਨੀ ਅੱਜ ਜਾਣੀ ਕਿ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ?
ਬਹੁਤ ਖੁਸ਼ੀ ਹੈ। ਐਕਚੁਅਲ ਦੇ ਵਿੱਚ ਸਾਡੀ ਮਾਤਾ ਦੀ ਆਸਥਾ ਸੀਗੀ, ਸਾਡੀ ਵੀ ਆਸਥਾ ਬਣੀ ਹੋਈ ਹੈ ਔਰ ਅੱਗੋਂ ਚਾਹੁੰਦੇ ਸਾਡੇ ਬੱਚਿਆਂ ਦੀ ਵੀ ਆਸਥਾ ਬਣੇ।
ਅੱਛਾ, ਕਿ ਜਿੱਦਾਂ ਜਿਹੜਾ ਕਿ ਤੁਸੀਂ ਕਹਿੰਦੇ ਸੀ ਵੀ ਤੁਹਾਨੂੰ ਇਹਨਾਂ ਤੋਂ ਲਿਆ ਗਿਆ ਸੀ, ਅੱਜ ਤੁਹਾਡੇ ਵੀ ਲਾਲ ਆ ਗਿਆ, ਤੁਹਾਨੂੰ ਕਿੱਦਾਂ ਲੱਗ ਰਿਹਾ?
ਉਹੀ ਕਹਿਣਾ, ਉਹਨਾਂ ਨੇ ਸਾਨੂੰ ਲਾਲ ਦਿੱਤੇ, ਅੱਗੇ ਲਾਲ ਹੋਰ ਹੋ ਗਏ ਔਰ ਅੱਗੇ ਇਹਨਾਂ ਨੂੰ ਵੀ ਲਾਲ ਦੇਣ। ਜਿਵੇਂ ਸਾਡੀ ਆਸਥਾ ਬਣੀ, ਇਹਨਾਂ ਦੀ ਵੀ ਆਸਥਾ ਬਣੀ ਰਵੇ।
ਕੀ ਮੈਸੇਜ ਦੇਣਾ ਲੁਧਿਆਣਾ ਵਾਸੀਆਂ ਨੂੰ?
ਅਸੀਂ ਦੇਖੋ, ਮੈਂ ਵੈਸੇ ਤਾਂ ਹੁਣ ਕਹੀਏ ਪੜ੍ਹਿਆ ਲਿਖਿਆ ਬੰਦਾ ਔਰ ਕਈ ਬੰਦੇ ਇਹ ਚੀਜ਼ ਤੇ ਵਿਸ਼ਵਾਸ ਨਹੀਂ ਕਰਦੇ, ਪਰ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਵਿਸ਼ਵਾਸ ਕਰਨਾ ਚਾਹੀਦਾ। ਆਪਾਂ ਇਹ ਚੀਜ਼ ਲਿੱਤੀ ਹੈ, ਇਹ ਅਨਪੜ੍ਹਤਾ ਨਹੀਂ ਹੈ, ਇਹ ਆਪਾਂ ਚੀਜ਼ ਲਿੱਤੀ, ਆਸਥਾ ਨਾਲ ਲਿੱਤੀ ਹੈ ਔਰ ਇਹ ਦਿੰਦੇ ਹੈ।
ਬਾਈ ਜੀ।
ਬਹੁਤ।
ਜਿਹੜਾ ਬਟਾਲਾ ਗੱਦੀ ਹੈ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦੀ, ਕਰੋੜਾਂ ਲੋਕਾਂ ਦੀ ਉਹਨਾਂ ਦੇ ਵਿੱਚ ਆਸਥਾ ਹੈ ਔਰ ਬਹੁਤ ਲੋਕਾਂ ਨੂੰ ਉੱਥੋਂ ਬੱਚਿਆਂ ਦੀ ਦਾਤ ਮਿਲੀ ਹੈ। ਅੱਜ ਲੁਧਿਆਣਾ ਦੀ ਧਰਤੀ ਦੇ ਉੱਤੇ ਮਹਾਰਾਜ ਸ਼੍ਰੀ ਜੀ ਖੁਦ ਦਰਸ਼ਨ ਦੇਣ ਆ ਰਹੇ ਨੇ, ਜਿੱਥੇ ਉਹਨਾਂ ਦਾ ਹਿੰਦੂ ਨਿਆਂਪੀਠ ਵੱਲੋਂ ਅਸੀਂ ਅਭਿਨੰਦਨ ਕਰਦੇ ਹਾਂ ਔਰ ਆਯੋਜਕਾਂ ਨੂੰ ਵੀ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਇੱਕ ਲੁਧਿਆਣਾ ਵਾਸੀਆਂ ਲਈ ਬਹੁਤ ਅੱਛਾ ਉਪਰਾਲਾ ਕੀਤਾ।
ਅੱਜ ਜਾਣੀ ਕਿ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਹੜੇ ਕਿ ਰਥ ਯਾਤਰਾ ਇਹ ਕਿੱਥੋਂ ਤੋਂ ਕਿੱਥੋਂ ਤੱਕ ਜਾ ਰਹੀ ਹੈ?
ਧਰਮ ਸ਼ਕਤੀ, ਸ਼ਕਤੀ ਧਰਮ, ਧਰਮ ਦੇ ਵਿੱਚ ਬਹੁਤ ਸ਼ਕਤੀ ਹੈ। ਅੱਜ ਮਹਾਰਾਜ ਜੀ ਆ ਰਹੇ ਨੇ, ਆਸ਼ੀਰਵਾਦ ਲਓ।
ਇਹ ਪਹਿਲੀ ਪਹਿਲੀ ਯਾਤਰਾ ਸ਼ੁਰੂ ਕਰਦੇ ਆ।
ਨਹੀਂ, ਪਹਿਲਾਂ ਵੀ ਕਈ ਵਾਰੀ ਨਿਕਲੀ ਹੈ।
ਗੁਰੂ ਮਹਾਰਾਜ ਜੀ ਸਾਡੇ ਜਿਹੜੇ ਆ ਧਿਆਨਪੁਰ ਤੋਂ ਆ ਰਹੇ ਆ, ਠੀਕ 4:15 ਵਜੇ ਇੱਥੇ ਪਹੁੰਚ ਜਾਣਗੇ। ਛੋਟੇ ਮਹਾਰਾਜ ਜੀ ਆ ਚੁੱਕੇ ਆ। ਛੋਟੇ ਮਹਾਰਾਜ ਜੀ ਦੇ ਦਰਸ਼ਨ ਲੋਕੀ ਪਾ ਰਹੇ ਆ, ਸੇਵਕ ਸਾਰੇ ਪਾ ਰਹੇ ਆ। ਬੜੇ ਮਹਾਰਾਜ ਜੀ 4:15 ਤੇ ਇੱਥੇ ਪਹੁੰਚ ਜਾਣਗੇ।
ਇਹ ਕਿਹੜੇ ਮਹਾਰਾਜ ਜੀ ਆ ਰਹੇ ਨੇ ਜੀ, ਕਿਹੜੇ ਕੀ ਨਾਮ?
ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ ਹੈ, 15ਵੀਂ ਪਾਤਸ਼ਾਹੀ ਹੈ। ਇਹ 669ਵਾਂ ਸ਼੍ਰੀ ਬਾਬਾ ਲਾਲ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਅਸੀਂ, ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਰਥ ਯਾਤਰਾ ਕੱਢ ਰਹੇ ਹਾਂ ਲੁਧਿਆਣਾ ਤੋਂ।
ਇਹ ਰਥ ਯਾਤਰਾ ਕਿੰਨਵੀਂ ਕੱਢ ਰਹੇ ਹੋ ਕਿ ਪਹਿਲੀ ਕੱਢ ਰਹੇ ਹੋ?
ਇਹ ਪਹਿਲਾਂ ਵੀ ਕੱਢੀ ਸੀ, ਲੇਕਿਨ ਕਰੋਨਾ ਕਾਲ ਦੇ ਵਿੱਚ ਹਰ ਸਾਲ ਨਿਕਲਦੀ ਹੈ। ਕਰੋਨਾ ਦੇ ਕਾਲ ਦੇ ਵਿੱਚ ਰੁਕ ਗਈ ਸੀ, ਉਸ ਤੋਂ ਬਾਅਦ 4 ਸਾਲ ਬਾਅਦ ਨਿਕਲਦੀ ਹੁਣ।
ਇਹ ਜਿਹੜੀ ਕਿੱਥੋਂ ਜਾ ਕੇ ਕਿੱਥੇ ਤੱਕ ਜਾਏਗੀ ਇਹ?
ਇਹ ਗਊਸ਼ਾਲਾ ਤੋਂ ਸਟਾਰਟ ਹੋ ਕੇ ਡਿਵੀਜ਼ਨ ਨੰਬਰ 3, ਡਿਵੀਜ਼ਨ ਨੰਬਰ 3 ਤੋਂ ਬਾਬਾ ਥਾਨ ਸਿੰਘ ਚੌਂਕ, ਥਾਨ ਸਿੰਘ ਚੌਂਕ ਤੋਂ ਛੇਵੀਂ ਪਾਤਸ਼ਾਹੀ ਗੁਰਦੁਆਰਾ, ਫਿਰ ਉਸ ਤੋਂ ਬਾਅਦ ਲਾਸਟ ਜਿਹੜੀ ਹੈ, ਜਿਹੜੀ ਮਹਾ ਆਰਤੀ ਹੈ, ਉਹ ਸੌਦਲ ਸੀਜ਼ਲ ਹੈ, ਹੋਟਲ ਹੈ, ਰੈਸਟੋਰੈਂਟ ਹੈ, ਉਹਦੇ ਅੱਗੇ ਹੈ ਹਰਗੋਬਿੰਦ ਪਾਰਕ ਦੇ ਵਿੱਚ।
ਇਹਦੇ ਵਿੱਚ ਕਿਹੜੀ ਕਿਹੜੀ ਰਸਮਾਂ ਕੀਤੀਆਂ ਗਈਆਂ ਨੇ?
ਹਾਂਜੀ,
ਇਹ 'ਚ ਰਸਮਾਂ ਕਿਹੜੀ ਕਿਹੜੀ ਕੀਤੀਆਂ ਗਈਆਂ ਨੇ?
ਕਿੱਦਾਂ ਰਸਮਾਂ ਹਰ ਤਰ੍ਹਾਂ ਦੀਆਂ, ਦੇਖੋ ਰੰਗੋਲੀ ਦੀਆਂ ਰਸਮਾਂ, ਹਰ ਤਰ੍ਹਾਂ ਦੀਆਂ ਰਸਮਾਂ ਇੱਥੇ।
ਇਹ 'ਚ ਰਸਮਾਂ ਕਿਹੜੀ ਕਿਹੜੀ ਕੀਤੀਆਂ ਗਈਆਂ ਨੇ?
ਇਹ ਜਿਹੜੇ ਸਾਡੇ ਗੁਰੂ ਮਹਾਰਾਜ ਜੀ, ਪਹਿਲੇ ਗੁਰੂ ਮਹਾਰਾਜ ਜੀ, ਇਹ ਰਾਮ ਅਵਤਾਰ ਹੈ, ਵਿਸ਼ਨੂੰ ਅਵਤਾਰ ਹੈ। ਉਹ ਜਿਹੜੀ ਗੱਦੀ ਉਹੀ ਚਲੀ ਆ ਰਹੀ ਹੈ। ਇੱਥੇ ਸਭ ਦੀਆਂ ਝੋਲੀਆਂ ਭਰਦੀਆਂ ਹੈ। ਜੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਵੀ ਕੋਈ ਪਾ ਲੈਂਦਾ ਹੈ, ਉਹਦਾ ਘਰ ਦੇ ਵਿੱਚ ਚਾਨਣਾ ਹੀ ਚਾਨਣਾ ਹੋ ਜਾਂਦਾ ਹੈ।
ਇਹਨਾਂ ਦੀ ਕਿਹੜੀ ਕਿਹੜੀ ਤਿਆਰੀ ਕੀਤੀ ਗਈ ਹੈ, ਕੀ ਕੀ ਚੀਜ਼ ਦੀ ਤਿਆਰੀ ਕੀਤੀ ਗਈ ਹੈ?
ਅਸੀਂ ਹਰ ਤਰ੍ਹਾਂ ਦੀ ਤਿਆਰੀ ਹੈ ਸਾਡੀ, ਪੁਲਿਸ ਸਿਕਿਉਰਿਟੀ ਦੀ ਪੂਰੀ ਤਿਆਰੀ ਹੈ, ਲੰਗਰ ਦੀ ਤਿਆਰੀ ਹੈ, ਆਰਤੀਆਂ ਹਰ ਚੌਂਕ ਦੇ ਵਿੱਚ ਆਰਤੀਆਂ ਹੋਣਗੀਆਂ ਗੁਰੂ ਮਹਾਰਾਜ ਜੀ ਦੀਆਂ। ਗੁਰੂ ਮਹਾਰਾਜ ਜੀ ਸਾਡੇ ਬਹੁਤ ਵਿਸ਼ਨੂੰ ਅਵਤਾਰ ਹੈ, ਇਹਨਾਂ ਦੇ ਚਰਨਾਂ ਦੇ ਵਿੱਚ ਲక్ష్ਮੀ ਦਾ ਵਾਸ ਹੈ। ਜੇ ਚਰਨ ਜਿੱਥੇ ਪੈ ਜਾਣ, ਉੱਥੇ ਕੋਈ ਵੀ ਕਿਸੇ ਕਿਸਮ ਦੀ ਲక్ష్ਮੀ ਦੀ ਕਮੀ ਨਹੀਂ ਰਹਿੰਦੀ।
मेरा नाम जी कीमत राय सिकरी हूँ।
ਹਾਂਜੀ, ਅੱਜ ਜਿਹੜੇ ਮਹਾਰਾਜ ਜੀ ਆਪਣੇ ਆ ਰਹੇ ਨੇ ਜੀ, ਆਪਣੇ ਗੁਰਦਾਸਪੁਰ ਤੋਂ ਬਟਾਲੇ ਤੋਂ ਆ ਰਹੇ ਨੇ, ਜਿਹੜੇ ਉਸ ਸਥਾਨ ਤੋਂ ਆ ਰਹੇ ਨੇ, ਅੱਜ ਇੱਥੇ ਪਹੁੰਚ ਰਹੇ ਨੇ, ਅੱਜ ਉਹਨਾਂ ਦੇ ਰਥ ਯਾਤਰਾ ਜਿਹੜੀ ਸ਼ੁਭ ਯਾਤਰਾ ਕੱਢੀ ਜਾ ਰਹੀ ਹੈ।
तो जी आज श्री बाबा लाल महाराज जी के अवतार दिवस पे ये जो आयोजन किया हुआ है, इसकी रथ यात्रा अभी से आरंभ हो रही है। महाराज जी का इंतज़ार है। वो ध्यानपुर गद्दी से आए हैं, छोटे महाराज जी सुंदरदास जी भी, वो भी यहाँ पे आए हैं आशीर्वाद देने के लिए। हजारों की संख्या में जो भक्तजन यहाँ पे आए हैं, इतना जन समूह ये साबित करता है कि महाराज के प्रति उनका कितना आदर भाव है।
ਅੱਜ ਜਿਹੜੀ ਰਥ ਯਾਤਰਾ ਮਹਾਰਾਜ ਜੀ ਆ ਰਹੇ ਨੇ, ਅੱਜ ਪਹਿਲੀ ਵਾਰੀ ਆ ਰਹੇ ਨੇ ਜਾਂ ਪਹਿਲਾਂ ਵੀ?
नहीं, पीछे 3-4 साल के लगभग ये रथ यात्रा नहीं हुई क्योंकि कोविड का समय था। उससे पहले कई साल ये यात्रा चलती रही है। स्थान बदला है, पहले दृष्टि से चलती थी और यहाँ पे मंदिर पे समापन होता था। आज यहाँ से आरंभ हो रही है प्राचीन गौशाला से, और इसका जो समापन है वो श्री बाबालाल जी का मंदिर जो हरचंद नगर के पास है, न्यू शिवाजी नगर में, वहाँ पे हो। आज सभी जितने श्रद्धालु हैं, जिस भाव से आए हुए हैं, महाराज जी की आशीर्वाद प्राप्त करें और परमात्मा से प्रार्थना करें कि जिस भाव से आए हैं उनके भाव पूरे हों। ऐसी हमारा यानी ऐसा विश्वास है। यहाँ पे जो भी आता है वो खाली झोली नहीं जाता कभी भी।
जो आज की तैयारी की गई है, किस किस चीज़ की तैयारी की गई है?
आज पूरी तैयारी, कई दिन से तैयारी चल रही थी, तो जिस तरह तैयारी चल रही है, यहाँ से शुरू होके 3 डिवीजन चौक, उसके पश्चात ये यात्रा जाएगी थान बाबा थान सिंह चौक, फिर छेवीं पातशाह गुरुद्वारा, फिर हरचरण नगर, उसके बाद यानी मंदिर के में यानी कि यहाँ तक चलेगी ये। तो जहाँ तक प्रबंधों का सवाल है, लगभग हमारे पास 45 ऐसे ऐसे श्रद्धालुओं के नाम हैं जिन्होंने महाराज की आरती करनी है, प्रसाद चढ़ाना है रास्ते में, और लोगों का जन समूह जैसे चल रहा है, जितना उमंग है लोगों में, सड़कों पे लोग इंतजार कर रहे हैं। यहाँ पे गौशाला में भी इतना यानी कि भारी इकट्ठ है, सभी लोग महाराज की प्रतीक्षा में कर रहे हैं भाई उनका आशीर्वाद लेके वो अपने अपने स्थानों पे जा सकें। और यहाँ पे हजारों की संख्या में इस रथ यात्रा के शोभा यात्रा में साथ में जाने के लिए लोग तैयार हैं।